ਨੀਲੰਬਰੀ ਵਿਜੇ ਜੀ, ਲੁਧਿਆਣਾ ਰੇਂਜ ਤੇ ਮਾਨਯੋਗ ਐਸਐਸਪੀ ਡਾਕਟਰ ਜੋਤੀ ਯਾਦਵ ਬੈਂਸ, ਇਹਨਾਂ ਦੇ ਦਿਸ਼ਾ ਨਿਰਦੇਸ਼ ਤੇ ਜੋ ਕਿ ਇੱਕ ਮੁਹਿੰਮ ਨਸ਼ਿਆਂ ਦੇ ਵਿਰੁੱਧ, ਯੁੱਧ ਨਸ਼ਿਆਂ ਵਿਰੁੱਧ ਪੰਜਾਬ 'ਚ, ਉਹਦੇ ਤਹਿਤ ਕੱਲ੍ਹ ਸਾਨੂੰ ਉਸ ਵੇਲੇ ਬੜੀ ਵੱਡੀ ਕਾਮਯਾਬੀ ਮਿਲੀ ਜਦੋਂ ਮੁੱਖ ਅਫਸਰ ਥਾਣਾ ਦੁਰਾਹਾ ਸ਼੍ਰੀ ਆਕਾਸ਼ ਦੱਤ ਜੀ, ਇਹਨਾਂ ਨੇ ਇੱਕ ਨਾਕਾ ਲਾਇਆ ਹੋਇਆ ਸੀ ਗੁਰਥਲੀ ਪੁਲ ਤੋਂ ਜਿਹੜਾ ਰਸਤਾ ਜਾਂਦਾ ਹੈ ਗੁਰਦਿੱਤਪੁਰਾ, ਉਹਦੇ ਤੇ ਇੱਕ ਬੰਦਾ ਇਹਨਾਂ ਨੇ ਸ਼ੱਕ ਦੀ ਬਿਨਾ ਤੇ ਜਿਹੜਾ ਕਿ ਸਿਲਵਰ ਕਲਰ ਦੇ ਮੋਟਰਸਾਈਕਲ ਤੇ ਆ ਰਿਹਾ ਸੀਗਾ, ਉਹਨੂੰ ਜਦੋਂ ਰੋਕਿਆ, ਇਹਨਾਂ ਨੂੰ ਉਹਨਾਂ ਦੀ ਤਲਾਸ਼ੀ ਲੈ ਕੇ ਅਹ, ਜਦੋਂ ਦੇਖਿਆ ਤੇ ਇਹਨਾਂ ਨੇ ਆਪਣੇ ਤਜਰਬੇ ਦੇ ਮੁਤਾਬਕ ਉਹਦੇ ਕੋਲੋਂ ਕੋਈ ਨਸ਼ੀਲੀ ਚੀਜ਼ ਜਿਹੜੀ ਉਹਦੇ ਕੋਲੋਂ ਮਿਲੀ, ਬਰਾਮਦ ਹੋਈ। ਕਿਉਂਕਿ ਉਹਦੀ ਕੁਆਂਟੀਟੀ ਆ ਜਿਹੜੀ, ਉਹਦੇ ਮੁਤਾਬਕ ਇਹਨਾਂ ਨੇ ਫਿਰ ਇਮੀਡੀਏਟ ਉਹਨੂੰ ਉਹਦੀ ਪੁੱਛਣ ਦੇ ਉਹਦੀ ਸਹਿਮਤੀ ਲੈ ਕੇ ਕਿ ਮੈਂ ਆਪਦੀ ਤਲਾਸ਼ੀ ਕਿਸੇ ਗਜ਼ਟਿਡ ਅਫਸਰ ਤੋਂ ਕਰਵਾਉਣਾ ਚਾਹੁੰਦਾ ਹਾਂ, ਜੋ ਕਿ ਸ਼੍ਰੀ ਹੇਮੰਤ ਮਲਹੋਤਰਾ ਡੀਐਸਪੀ ਪਾਇਲ, ਉਹਨਾਂ ਨੂੰ ਮੌਕੇ ਤੇ ਬੁਲਾਇਆ। ਉਹਨਾਂ ਨੇ ਮੌਕੇ ਤੇ ਬੁਲਾ ਕੇ ਉਹਦੀ ਮੁੱਢਲੀ ਪੁੱਛਗਿੱਛ ਕਰਕੇ ਸਾਰੀ ਔਰ ਆਪਣੀ ਜੇਰ ਨਿਗਰਾਨੀ ਪ੍ਰੋਪਰ ਤਲਾਸ਼ੀ ਲਈ ਤਾਂ ਉਹ ਤਿੰਨ ਸੌ ਚਾਰ ਗ੍ਰਾਮ ਹੈਰੋਇਨ ਬਰਾਮਦ ਹੋਈ, ਜਿਹੜੀ ਕਿ ਬੜੀ ਵੱਡੀ ਉਪਲਬਧੀ ਹੈ, ਖਾਸ ਤੌਰ ਤੇ ਇਸ ਏਰੀਆ ਦੇ ਵਿੱਚ ਕਮਰਸ਼ੀਅਲ ਕੁਆਂਟੀਟੀ ਹੈ, ਉਹ ਬਰਾਮਦ ਹੋਈ। ਔਰ ਉਸ ਤੋਂ ਹੋਰ ਡੂੰਘਾਈ ਦੇ ਵਿੱਚ ਜਿਹੜੀ ਹੈ ਪੁੱਛਗਿੱਛ ਉਹ ਚੱਲ ਰਹੀ ਹੈ। ਇਹਦਾ ਨਾਮ ਹੈਗਾ ਮਨਪ੍ਰੀਤ ਸਿੰਘ ਉਰਫ ਮੰਨਾ, ਪਿੰਡ ਇਹਦਾ ਭੱਠਲ ਹੈ ਔਰ ਇਹ ਬੰਦਾ ਕ੍ਰਿਮੀਨਲ ਹੈ। ਇਹਦਾ ਪੁਰਾਣਾ ਰਿਕਾਰਡ ਹੈ ਜਿਹੜਾ ਉਹਦੇ ਇਹਦੇ ਤੇ ਪਹਿਲਾਂ ਵੀ ਦੋ ਪਰਚੇ ਪਹਿਲਾਂ ਚੱਲ ਰਹੇ ਹੈ, ਜਿਹਦੇ ਵਿੱਚ ਇੱਕ ਐਨਡੀਪੀਐਸ ਦਾ ਹੈ। ਤੇ ਇਸ ਲਈ ਇਹ ਬੜੀ ਇਹ ਵਧੀਆ ਇੱਕ ਰਿਕਵਰੀ ਹੈ ਤੇ ਇਹਦੇ ਨਾਲ ਬੜਾ ਬਲ ਮਿਲਿਆ ਸਾਨੂੰ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਹੈ। ਤੇ ਇਹਦੇ ਰਿਗਾਰਡਿੰਗ ਹੀ ਇਹ ਤੁਹਾਨੂੰ ਇਤਲਾਹ, ਮਤਲਬ ਇਨਫੋਰਮੇਸ਼ਨ ਦੇਣ ਲਈ ਅਸੀਂ
ਕਿੱਥੋਂ ਲੈ ਕੇ ਆਉਂਦਾ ਸੀ ਤਾਂ ਹੋਰ ਕਿਤੇ ਸਪਲਾਈ?
ਉਹ ਜਿੰਨੇ ਵੀ ਇਹਦੇ ਫਾਰਵਰਡ ਐਂਡ ਬੈਕਵਰਡ ਲਿੰਕੇਜ ਹੈ, ਉਹਨਾਂ ਤੇ ਬੜੇ ਪ੍ਰੋਪਰ ਤਰੀਕੇ ਦੇ ਨਾਲ ਹੁਣ ਸਾਡੀ ਅੱਗੇ ਉਹਦੀ ਚੱਲ ਰਹੀ ਹੈ ਪੜਤਾਲ ਕਿ ਇਹ ਕਿੱਥੋਂ ਲੈ ਕੇ ਆਂਦਾ ਤੇ ਕਿੱਥੇ ਕਿੱਥੇ ਦੇਣੀ ਹੈ।
ਕੀ ਇਹ ਆਪ ਹੀ ਨਸ਼ਾ ਕਰਦਾ ਹੈ?
ਯੈਸ, ਇਹ ਨਸ਼ਾ ਡੋਪ ਟੈਸਟ ਕਰਾਇਆ ਜਾਊਗਾ ਅਮ, ਕਿਉਂਕਿ ਇਹਦੇ ਤੇ ਪਹਿਲਾਂ ਵੀ ਜਿਹੜਾ ਐਨਡੀਪੀਐਸ ਦਾ ਹੈ, ਉਹ ਸਤਾਈ ਐਨਡੀਪੀਐਸ ਦੇ ਤਹਿਤ ਮੁਕੱਦਮਾ ਹੈ। ਤੋਂ ਵੀ ਇਹਦਾ ਮਤਲਬ ਸਤਾਈ ਐਨਡੀਪੀਐਸ ਉਦੋਂ ਇਹਦੇ ਕੋਲ ਰਿਕਵਰੀ ਹੋਈ ਹੈ, ਪੀਣ ਦਾ ਸੀ, ਡੋਪ ਟੈਸਟ ਪੋਜ਼ਿਟਿਵ ਆਇਆ ਤੇ
ਸਰ, ਜਿੱਡੀ ਰਿਕਵਰੀ, ਲੱਗਦਾ ਕਿ ਇੰਟਰ ਸਟੇਟ ਨੈਟਵਰਕ ਹੋ ਸਕਦਾ?
ਬਿਲ ਹੰਡਰਡ ਜਾਏਗਾ ਕਿ ਸਾਡਾ ਪੁਲਿਸ ਜ਼ਿਲ੍ਹਾ ਖੰਨਾ ਦੇ ਵਿੱਚ ਜਿਹੜੇ ਛੋਟੇ ਲੈਵਲ ਤੇ ਜਿਹੜੀ ਹੈ ਹੈਰੋਇਨ ਜਿਹੜੀ ਹੈ, ਅਸੀਂ ਜਿੰਨੀ ਵੀ ਹੁਣ ਤੱਕ ਬਰਾਮਦ ਕਰਦੇ ਰਹੇ ਹਾਂ, ਹੁੰਦੀ ਰਹੀ, ਲੇਕਿਨ ਇਹ ਕਾਫੀ ਦੇਰ ਤੋਂ ਬਾਅਦ, ਕਾਫੀ ਦੇਰ ਤੋਂ ਮਤਲਬ ਪਿਛਲੇ ਕੁਝ ਸਮੇਂ ਤੋਂ, ਦੋ ਚਾਰ ਮਹੀਨਿਆਂ ਤੋਂ ਇਹ ਹੁਣ ਕਮਰਸ਼ੀਅਲ ਕੁਆਂਟੀਟੀ ਦੇ ਵਿੱਚ ਸਾਨੂੰ ਹੈਰੋਇਨ ਇਹ ਜਿਹੜੀ ਬਰਾਮਦ।
ਰਿਮਾਂਡ ਵਗੈਰਾ ਸਰ ਲਿਆ ਦਾ ਜੀ?
ਰਿਮਾਂਡ ਵਗੈਰਾ ਲਿਆ ਨਾ ਤੁਸੀਂ?
ਇਹ ਪੇਸ਼ ਕਰਨਾ ਜੀ ਅੱਜ, ਪੇਸ਼ ਕਰਕੇ ਪ੍ਰੋਪਰ ਰਿਮਾਂਡ ਲਵਾਂਗੇ, ਉਹ ਤਾਂ ਲੈਣਾ ਹੀ ਪਏਗਾ, ਕਿਉਂਕਿ ਜਿਸ ਤਰੀਕੇ ਦੀ ਰਿਕਵਰੀ ਹੈ ਕਮਰਸ਼ੀਅਲ ਕੁਆਂਟੀਟੀ ਦੀ, ਉਹਦੇ ਤਹਿਤ ਇਹਦੇ ਜਿਹੜੇ ਫਾਰਵਰਡ ਐਂਡ ਬੈਕਵਰਡ ਲਿੰਕੇਜ, ਉਹਨੂੰ ਬਹੁਤ ਡੂੰਘਾਈ ਦੇ ਵਿੱਚ ਸਾਡੇ ਮਾਨਯੋਗ ਐਸਐਸਪੀ ਦੀਆਂ ਗਾਈਡਲਾਈਨ ਦੇ ਮੁਤਾਬਕ ਅਸੀਂ ਇਹਦੀ ਇਨਵੈਸਟੀਗੇਸ਼ਨ ਫਰਦਰ ਚੱਲ ਰਹੀ ਹੈ।